ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਵੱਲੋਂ ਡੀਡੀਐਚਓ ਡਾਕਟਰ ਜਗਨਜੋਤ ਕੌਰ ਦੀ ਅਗਵਾਈ ਹੇਠ ਕੋਟਪਾ ਐਕਟ ਤਹਿਤ 32 ਲੋਕਾਂ ਦੇ ਚਲਾਨ ਕੱਟੇ ਗਏ, ਜਿਸ ਵਿੱਚ ਵੱਖ-ਵੱਖ ਦੁਕਾਨਦਾਰਾਂ ਪਾਸੋਂ ਭਾਰੀ ਮਾਤਰਾ ਵਿੱਚ ਪਿਕਟੋਰੀਅਲ ਵਾਰਨਿੰਗ ਤੋਂ ਬਿਨਾਂ ਇੰਪੋਰਟਡ ਸਿਗਰਟਾਂ, ਵੇਪ ਅਤੇ ਈ ਸਿਗਰਟ ਬਰਾਮਦ ਕੀਤੀਆਂ ਗਈਆਂ ਅਤੇ ਮੌਕੇ ਤੇ ਨਸ਼ਟ ਵੀ ਕੀਤੀਆਂ ਗਈਆਂ। ਇਸ ਮੌਕੇ ਤੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨੇ ਕਿਹਾ ਕਿ ਜ਼ਿਲ੍ਹੇ ਨੂੰ ਤੰਬਾਕੂ ਮੁਕਤ ਕਰਨ ਅਤੇ ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਤਹਿਤ ਸਿਹਤ ਵਿਭਾਗ ਵੱਲੋਂ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਐਸਆਈ ਪਰਮਜੀਤ ਸਿੰਘ, ਮੰਗਲ ਸਿੰਘ, ਰਾਜੇਸ਼ ਕੁਮਾਰ, ਦੀਪਕ ਕੁਮਾਰ, ਰਸ਼ਪਾਲ ਸਿੰਘ, ਬਲਵਿੰਦਰ ਸਿੰਘ ਅਤੇ ਸਹਾਇਕ ਸਟਾਫ ਮੈਂਬਰ ਸ਼ਾਮਿਲ ਹਨ। ਇਸ ਟੀਮ ਵੱਲੋਂ ਮੌਕੇ ਤੇ ਕਾਰਵਾਈ ਕਰਦਿਆਂ ਹੋਇਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਤੰਬਾਕੂ ਵਿਕਰੇਤਾਵਾਂ ਦੀ ਜਾਂਚ ਕੀਤੀ ਗਈ, ਜਿਸ ਦੌਰਾਨ ਸਰਕੂਲਰ ਰੋਡ, ਮਜੀਠਾ ਰੋਡ, ਗੋਪਾਲ ਨਗਰ ਅਤੇ ਬਟਾਲਾ ਰੋਡ ਦੇ ਇਲਾਕਿਆਂ ਵਿੱਚ 25 ਦੁਕਾਨਦਾਰਾਂ ਅਤੇ ਪਬਲਿਕ ਪਲੇਸ ਤੇ ਸਿਗਰਟ ਪੀਣ ਵਾਲੇ 7 ਲੋਕਾਂ ਦੇ ਮੌਕੇ ਤੇ ਚਲਾਨ ਕੱਟੇ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਨੋਡਲ ਅਫਸਰ ਐਨਟੀਸੀਪੀ ਡਾਕਟਰ ਜਗਨਜੋਤ ਕੌਰ ਨੇ ਕਿਹਾ ਕਿ ਜ਼ਿਲ੍ਹੇ ਵਿੱਚ ਸਰਕਾਰ ਵੱਲੋਂ ਜਾਰੀ ਹੁਕਮਾਂ ਅਨੁਸਾਰ ਇਹ ਲਾਜ਼ਮੀ ਕੀਤਾ ਹੈ ਕਿ ਹਰੇਕ ਤੰਬਾਕੂ ਪ੍ਰੋਡਕਟ ਦੇ ਪੈਕੇਟ ਤੇ ਦੋਵੇਂ ਪਾਸੇ ਇੱਕ ਨਿਰਧਾਰਿਤ ਮਾਪਦੰਡ ਅਨੁਸਾਰ ਇੱਕ ਨਿਰਧਾਰਿਤ ਫੋਟੋ ਅਤੇ ਉਸ ਉੱਪਰ ਤੰਬਾਕੂ ਦਰਦਨਾਕ ਮੌਤ ਅਤੇ ਕੈਂਸਰ ਦਾ ਕਾਰਨ ਬਣਦਾ ਹੈ ਲਿਖਿਆ ਜਾਣਾ ਲਾਜ਼ਮੀ ਹੈ। ਇਸ ਲਈ ਬਿਨਾਂ ਉਪਰੋਕਤ ਮਾਪਦੰਡ ਦੇ ਤੰਬਾਕੂ ਵੇਚਣਾ ਕਾਨੂੰਨਨ ਅਪਰਾਧ ਹੈ।
ਅੱਜ ਐਂਟੀ ਡਰੱਗ ਕੈਂਪੇਨ ਦੇ ਅੰਡਰ ਡੀਸੀ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਮੇਰੀ ਟੋਬੈਕੋ ਟੀਮ ਨੇ, ਇਹਨਾਂ ਨੇ ਡਿਫਰੈਂਟ ਜਿਹੜੀਆਂ ਪਾਨ ਸ਼ਾਪ ਸੀਗੀਆਂ, ਉੱਥੇ ਜਾ ਕੇ ਰੇਡ ਕੀਤੀ ਹੈ ਐਂਡ ਉਹਨਾਂ ਨੇ ਉੱਥੇ ਜਿਹੜੀਆਂ ਪਿਕਟੋਰੀਅਲ ਨੋਟੀਫਿਕੇਸ਼ਨ ਤੋਂ ਬਿਨਾਂ ਕਾਫੀ ਜ਼ਿਆਦਾ ਪ੍ਰੋਡਕਟਸ ਵੇਚ ਰਹੇ ਸੀਗੇ ਐਂਡ ਨਾਲ ਹੀ ਈ ਸਿਗਰੇਟਸ ਵੇਚੀਆਂ ਜਾ ਰਹੀਆਂ ਸੀ। ਈ ਸਿਗਰੇਟਸ ਤੁਹਾਨੂੰ ਅਸੀਂ ਦਿਖਾਈ ਦਿੱਤੀਆਂ, ਕਾਫੀ ਮਾਤਰਾ ਵਿੱਚ ਕਾਫੀ ਸ਼ਾਪਸ ਤੋਂ ਮਿਲੀਆਂ। ਇਹ ਇਹਨਾਂ ਨੇ ਬਟਾਲਾ ਰੋਡ ਤੇ ਗੁਰੂ ਨਾਨਕ ਦੇਵ ਹਸਪੀਟਲ ਦੇ ਸਾਹਮਣੇ ਜਿਹੜੀਆਂ ਸ਼ਾਪ ਸੀ, ਉੱਥੇ ਜਾ ਕੇ ਰੇਡ ਕੀਤੀ ਸੀ ਤੇ ਉਹ ਇਹਨਾਂ ਨੇ 32 ਸ਼ਾਪਸ ਤੇ ਚਲਾਨ ਵੀ ਕੱਟ ਕੇ ਆਏ ਹਨ। ਇਹਦਾ ਦੇਖੋ, ਬੱਚਿਆਂ ਦੇ ਵੀ ਜਿਹੜੀ ਹੈਗੀ ਹੈ ਈ ਸਿਗਰੇਟ ਹੈ, ਉਹਦੇ ਉੱਤੇ ਕੋਈ ਨਿਕੋਟਿਨ ਦੀ ਮਾਤਰਾ ਲਿਖੀ ਨਹੀਂ ਹੁੰਦੀ। ਉਹ ਇਹ ਅਕਸਰ ਬੱਚੇ, ਸਕੂਲਾਂ ਦੇ ਬੱਚੇ ਯੂਜ਼ ਕਰ ਰਹੇ ਹੈ। ਇਹ ਜਦੋਂ ਉਹਨੂੰ ਇਨਹੇਲ ਕਰਦੇ, ਸਿੱਧਾ ਉਹਨਾਂ ਦੇ ਲੰਗਸ ਤੇ ਜਾ ਕੇ ਇਫੈਕਟ ਪੈ ਰਿਹਾ, ਜਿਹੜਾ ਕਿ ਇਸ ਉਮਰ ਦੇ ਵਿੱਚ ਬਹੁਤ ਹੀ ਖਤਰਨਾਕ ਸਾਬਿਤ ਹੁੰਦਾ ਹੈ। ਬਾਕੀ ਬੱਚਿਆਂ ਨੂੰ ਵੀ, ਉਹਨਾਂ ਦੇ ਪੇਰੈਂਟਸ ਨੂੰ ਵੀ ਕਵਾਂਗੇ ਕਿ ਇਹ ਬੱਚਿਆਂ ਤੇ ਚੈੱਕ ਰੱਖਣ ਤਾਂ ਕਿ ਬੱਚੇ ਇਹਦਾ ਕੋਈ ਯੂਜ਼ ਨਾ ਕਰਨ ਐਂਡ ਪਾਨ ਸ਼ਾਪਸ ਵਾਲਿਆਂ ਨੂੰ ਵੀ ਇੰਸਟਰਕਸ਼ਨਸ ਦਿਆਂਗੇ ਕਿ ਜੇ ਉਹਨਾਂ ਦਾ ਦੁਬਾਰਾ ਇਹ ਚੀਜ਼ਾਂ ਫੜੀਆਂ ਗਈਆਂ ਤਾਂ ਉਹਨਾਂ ਤੇ ਸਖਤੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਸਿਹਤ ਵਿਭਾਗ ਅੰਮ੍ਰਿਤਸਰ ਦੀ ਟੀਮ ਵੱਲੋਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੀ ਅਗਵਾਈ ਹੇਠ ਸ਼ਹਿਰ ਵਿੱਚ ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਲਈ ਅੱਜ ਉਹਨਾਂ ਦੀ ਟੀਮ ਵੱਲੋਂ ਵੱਖ-ਵੱਖ ਤੰਬਾਕੂ ਵੇਚਣ ਵਾਲੇ ਪ੍ਰੋਡਕਟ ਦੇ ਦੁਕਾਨਾਂ ਦੇ ਉੱਤੇ ਜਾ ਕੇ ਉਹਨਾਂ ਵਿਰੁੱਧ ਕਾਰਵਾਈ ਕਰਦਿਆਂ ਉਹਨਾਂ ਦੇ ਚਲਾਨ ਕੱਟੇ ਗਏ ਅਤੇ ਇਸ ਐਕਟ ਦੀ ਉਲੰਘਣਾ ਕਰਨ ਵਾਲੇ ਦੁਕਾਨਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।